ਦਲਬੀਰ ਗੋਲਡੀ ਦੇ ਕਾਂਗਰਸ ਛੱਡ ਕੇ ਜਾਣ ਤੋਂ ਬਾਅਦ ਸੰਗਰੂਰ ਦੀ ਕਾਂਗਰਸ ਜਿਹੜੀ ਹੈ ਉਹ ਇਕੱਠੀ ਹੋ ਕੇ ਗੋਲਡੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੈ ਗਈ ਹੈ। ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਜਿਹੜਾ ਗੋਲਡੀ ਨੂੰ ਲੈ ਕੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਬੜੇ ਸਖਤ ਬਿਆਨ ਦਿੱਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਐਸਾ ਘੇਰਾ ਪਾਇਆ ਕਿ ਨਿਕਲਣਾ ਔਖਾ ਹੋ ਗਿਆ ਜਾਪਦਾ ਹੈ। ਬੀਬੀ ਭੱਠਲ ਕੀ ਕਹਿੰਦੇ ਆ, ਤੁਸੀਂ ਪਹਿਲਾਂ ਇਹ ਸੁਣ ਲਓ।
ਦਲਵੀਰ ਗੋਲਡੀ ਸਾਰਿਆਂ ਨੂੰ ਪਤਾ ਹੈ ਕਿ 2008 ਚ ਆਇਆ, ਨੌਜਵਾਨ ਮੁੰਡਾ ਹੈ। ਆਉਂਦਿਆਂ ਨੂੰ ਟਿਕਟਾਂ ਇੱਕ ਵਾਰ ਨਹੀਂ, ਦੋ ਵਾਰ ਅਸੈਂਬਲੀ ਦੀਆਂ। ਆ ਬਹੁਤ ਸਾਰੇ ਵਰਕਰ ਬੈਠੇ ਐ, ਕਿੰਨਿਆਂ ਨੂੰ ਕੋਈ ਬਾਰ-ਬਾਰ ਟਿਕਟਾਂ ਮਿਲਦੀਆਂ? ਮੇਰਾ ਮੁੰਡਾ ਬੈਠਾ, ਮਿਲ ਗਈ ਟਿਕਟ ਅਸੈਂਬਲੀ ਦੀ? ਹੋਰ ਤੁਹਾਡੇ ਚੋਂ ਬਹੁਤ ਬੈਠੇ ਆ, ਮਿਲ ਗਈਆਂ ਟਿਕਟਾਂ? ਟਿਕਟਾਂ ਨਹੀਂ ਹੁੰਦੀਆਂ, ਲੇਕਿਨ ਉਹਨੂੰ ਇੱਕ ਵਾਰ ਛੱਡ ਕੇ ਦੋ ਵਾਰ, ਤੀਜੀ ਵਾਰ ਫਿਰ ਪਾਰਲੀਮੈਂਟ, ਫਿਰ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੂੰ ਲਾਇਆ, ਫਿਰ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਲਾਇਆ। ਔਰ ਮੈਂ ਕੋਈ ਨਿੱਜੀ ਤੌਰ ਤੇ ਨਹੀਂ ਮੈਂ ਕਹਿੰਦੀ, ਮੇਰੀ ਦਿਮਾਗ ਸੀ ਕਿ ਬੜਾ ਸਿਆਣਾ ਬੰਦਾ ਹੈ, ਜੋ ਇਹ ਕਹਿੰਦਾ ਪਾਰਟੀ ਨੇ ਇੰਨਾ ਕੁਝ ਦਿੱਤਾ ਹੈ ਤੇ ਜੇ ਪਾਰਟੀ ਨੂੰ ਕਿਸੇ ਵਕਤ ਲੋੜ ਪਈ ਤਾਂ ਪਾਰਟੀ ਦੇ ਕੰਮ ਆਊਗਾ। ਸਾਨੂੰ ਜਦੋਂ ਇਹਨਾਂ ਦੇ ਰੱਖੀ ਧੂਰੀ ਮੀਟਿੰਗ, ਅੱਧਾ ਘੰਟਾ ਇਹਨਾਂ ਦੇ ਬੀਬੀ ਘਰੋਂ ਉਹਨੇ ਮੈਨੂੰ ਟੈਲੀਫੋਨ ਕਰਦੀ ਰਹੀ, ਮੈਂ ਤੇ ਗੋਲਡੀ ਚਾਹੁੰਦੇ ਆ ਤੁਸੀਂ ਜ਼ਰੂਰ ਆਓ ਬੀਬੀ ਜੀ, ਜ਼ਰੂਰ ਆਓ। ਸਾਡੇ ਟੱਬਰ ਨੇ ਕਦੇ ਹੋਮਾ ਨਹੀਂ ਰੱਖਿਆ ਕਿਉਂਕਿ ਕੰਪੇਨ ਹੈ ਪਾਰਟੀ ਦੀ ਹੈ। ਉੱਥੇ ਸਾਰੇ ਚੱਲ ਕੇ ਗਏ। ਕੀ ਕਿਹਾ ਤੁਸੀਂ ਸਾਰਿਆਂ ਨੇ ਸੁਣਿਆ ਨਾ? ਉੱਥੇ ਕਹਿੰਦਾ ਸੀਗਾ, ਨਾਰਾ ਵੀ ਲਾਇਆ, ਖਹਿਰੇ ਨੂੰ ਜਿਤਾਵਾਂਗੇ, ਕਾਂਗਰਸ ਪਾਰਟੀ ਨਾਲ ਖੜਾਂਗੇ, ਪਾਰਟੀ ਨਹੀਂ ਕੋਈ ਅਸੀਂ ਬਦਲਣੀ, ਕਾਂਗਰਸ 'ਚ ਰਹਾਂਗੇ। ਤੇ ਅੱਜ ਕੀ ਕਹਿੰਦਾ ਹੈ? ਭਗਵੰਤ ਮਾਨ ਦੇ ਨਾਲ ਬੈਠਾ ਕਹਿੰਦਾ ਪੂਰੀ ਉਮਰ ਮੈਂ ਤੁਹਾਡੇ ਨਾਲ ਰਹੂੰਗਾ। ਓਏ ਭਰਾਵਾ, ਤੂੰ ਤਾਂ 2 ਹਫ਼ਤੇ ਪਹਿਲਾਂ ਜਿਹੜੀ ਗੱਲ ਕਹੀ ਉਹ ਨਹੀਂ ਪੁਗਾਈ ਕਿ ਮੈਂ ਕਾਂਗਰਸ 'ਚ ਰਹੂੰਗਾ, ਤੇ ਤੂੰ ਉਮਰ ਦੀਆਂ ਗੱਲਾਂ ਕਰਦਾ ਕਿ ਮੈਂ ਉਮਰਾਂ ਪੁਗਾਊਂਗਾ। ਸਾਨੂੰ ਨਹੀਂ ਪਤਾ ਕਿਹੜੇ ਕਾਰਨ ਹੈ ਜਿਹੜਿਆਂ ਕਰਕੇ ਜਿਹੜੀ ਇਹਨੇ ਗੱਲ ਕਹੀ ਸੀ ਮੈਂ ਪਾਰਟੀ 'ਚ ਰਹੂੰਗਾ, ਤੇ ਅੱਜ ਭਗਵੰਤ ਮਾਨ ਜੀ ਇੰਨੇ ਚੰਗੇ ਲੱਗਣ ਲੱਗੇ। ਉਹਨਾਂ ਨਾਲ ਕੀ ਕਾਰਨ ਹੈ, ਕਿਉਂ ਬਾਗੇ, ਤਾਂ ਉਹੀ ਜਾਣਦੇ ਦੋਨੇ, ਉਹਨਾਂ ਵਿੱਚ ਹੀ ਗੱਲਬਾਤ ਹੈ, ਸਾਨੂੰ ਨਹੀਂ ਪਤਾ। ਲੇਕਿਨ ਦੂਜੇ ਪਾਸੇ ਭਗਵੰਤ ਮਾਨ ਬੋਲਿਆ, ਮੈਂ ਦੇਖਿਆ ਮੈਂ ਇਹ ਕੀ ਕਹਿੰਦਾ ਹੈ। ਭਗਵੰਤ ਮਾਨ ਨੇ ਉਹਨੂੰ ਵਿੱਚੋਂ ਟੋਕ ਕੇ ਕਿਹਾ ਕਿ ਵਾਕਈ ਇਹ ਬਹੁਤ ਕੰਮ ਕਰਨ ਵਾਲਾ ਬੰਦਾ ਹੈ, ਇਹ ਚੰਗਾ ਬੰਦਾ ਹੈ। ਤੇ ਚੰਗਾ ਬੰਦਾ ਹੈ, ਇੱਥੇ ਕੇਸ ਕਾਹਤੋਂ ਬਣਾਏ ਸੀ? ਇਹਦੇ ਗਲ 'ਚ ਫਾਹਾ ਕਾਹਤੋਂ ਪਾਇਆ ਸੀ? ਇਹਦੀਆਂ ਪੇਸ਼ੀਆਂ ਕਿਉਂ ਪਾਉਂਦੇ ਸੀ? ਅੱਜ ਗੰਗਾ ਨਹਾ ਆਇਆ ਉਹ, ਅੱਜ ਤੁਹਾਡੀ ਪਾਰਟੀ 'ਚ ਆ ਗਿਆ। ਅੱਜ ਉਹ ਸਾਰਾ ਫੁੱਲਾਂ ਦਾ ਹਾਰ ਪਾ ਕੇ ਲੈ ਕੇ ਗਏ ਹੋ। ਇਹਦਾ ਮਤਲਬ ਬਾਕੀ ਵੀ ਸਾਰਿਆਂ ਨੂੰ ਡਰਾਵੇ ਲਈ ਤੁਸੀਂ ਆਹ ਕੁਛ ਕਰਦੇ ਹੋ। ਦੂਜੀ ਗੱਲ ਜਿਹੜੀ ਕਹੀ ਉਹਨੇ ਭਗਵੰਤ ਮਾਨ ਜੀ ਨੇ, ਕਹਿੰਦੇ ਜੇ ਵਰਕਰ ਦਾ ਮਾਣ ਨਾ ਹੋਵੇ, ਸਤਿਕਾਰ ਨਾ ਹੋਵੇ, ਪਾਰਟੀ ਦੀ ਪੁੱਛਗਿੱਛ ਨਾ ਹੋਵੇ, ਇਹਨੂੰ ਟਿਕਟ ਨਹੀਂ ਦਿੱਤੀ, ਫਿਰ ਉਹ ਵਰਕਰ ਕੀ ਕਰੂ, ਛੱਡ ਕੇ ਜਾਊ। ਮੈਂ ਇਹ ਪੁੱਛਦੀ ਹਾਂ ਕਿ ਅਸੀਂ ਇਹਨੂੰ ਜੇ ਟਿਕਟ ਨਹੀਂ ਦਿੱਤੀ, ਅਸੀਂ ਤਾਂ ਤਿੰਨ ਵਾਰ ਟਿਕਟ ਦਿੱਤੀ, ਪਹਿਲਾਂ ਵੀ ਦਿੱਤੀ, ਤੇ ਇਹਨੂੰ ਤਾਂ ਛੱਡ ਕੇ ਜਾਣਾ ਚਾਹੀਦਾ। ਤੁਸੀਂ ਘਰਾਚੋਂ ਵਾਲੇ ਨੂੰ ਦੇਤੀ, ਘਰਾਚੋਂ ਵਾਲਾ ਲੜਿਆ ਸੀ ਤੁਹਾਡੀ ਪਾਰਟੀ 'ਚ, ਤੁਸੀਂ ਦੇਤੀ ਘਰਾਚੋਂ ਵਾਲੇ ਨੂੰ, ਉਹਦੀ ਵੀ ਛੱਡੋ। ਆਪਣਾ ਹੀ ਕੁਦਨੀ ਪਹਿਲਾਂ ਆਪਣੀ ਪਾਰਟੀ 'ਚ ਹੁੰਦਾ ਸੀ, 7 ਸਾਲ ਉਹ ਤੋਂ ਜੋੜੇ ਚੜਵਾ ਕੇ, ਝਾੜੂ ਮਰਵਾ ਕੇ, ਤੁਸੀਂ ਜਿਹੜਾ ਇੱਕ ਦਿਨ ਪਹਿਲਾਂ ਆ ਗਿਆ ਉਹਨੂੰ ਟਿਕਟ ਦੇਤੀ। ਸ਼ੋਭਾ ਨਹੀਂ ਦਿੰਦੀ ਐ ਜੀ ਗੱਲ ਨਾ ਕਰਿਆ ਕਰੋ ਭਗਵੰਤ ਮਾਨ ਜੀ। ਤੁਹਾਨੂੰ ਤਾਂ ਲੱਗਦਾ ਲੋਕ ਭੁੱਲ ਜਾਂਦੇ ਆ, ਲੋਕ ਨਹੀਂ ਭੁੱਲਦੇ, ਤੁਸੀਂ ਭੁੱਲ ਜਾਂਦੇ ਹੋ ਕਹਿ ਕੇ ਕਿ ਕੱਲ ਮੈਂ ਕੀ ਕਿਹਾ, ਅੱਜ ਮੈਂ ਕੀ ਕਹਿਣਾ ਆ ਕੇ।
ਤਾਂ ਕੁੱਲ ਮਿਲਾ ਕੇ ਦੇਖੋ, ਬੀਬੀ ਭੱਠਲ ਨੇ ਬੜੇ ਤਰਕ ਦੇ ਨਾਲ ਗੱਲ ਕਹੀ ਹੈ। ਇਹ ਗੱਲ ਗੋਲਡੀ ਨੂੰ ਵੀ, ਮੁੱਖ ਮੰਤਰੀ ਨੂੰ ਵੀ ਤੇ ਕਾਂਗਰਸ ਨੂੰ, ਤਿੰਨਾਂ ਨੂੰ ਸੋਚਣੀ ਚਾਹੀਦੀ ਹੈ। ਬੀਬੀ ਭੱਠਲ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਜਦੋਂ ਤੁਸੀਂ ਕਿਸੇ ਨਾਲ ਵਾਅਦਾ ਕਰਕੇ ਮੁੱਕਰਦੇ ਹੋ ਤਾਂ ਉਹਦੇ ਨਾਲ ਕੋਈ ਨਾ ਕੋਈ ਨਤੀਜੇ ਨਿਕਲਦੇ ਨੇ। ਜਿਹੜੀ ਗੱਲ ਕੁਦਨੀ ਅਤੇ ਗੁਰਮੇਲ ਘਰਾਚੋ ਵਾਲੀ ਕਹੀ ਹੈ, ਵਾਕਈ ਆਮ ਆਦਮੀ ਪਾਰਟੀ ਨੂੰ ਇਹ ਪ੍ਰਸ਼ਨ ਪੁੱਛਿਆ ਜਾਣਾ ਬਣਦਾ ਹੈ। ਆਮ ਆਦਮੀ ਪਾਰਟੀ ਨੂੰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਪ੍ਰਸ਼ਨ ਤਾਂ ਪੁੱਛਣਾ ਬਣਦਾ ਹੀ ਹੈ ਕਿ ਤੁਸੀਂ ਕਹਿੰਦੇ ਹੋ ਕਿ ਵਰਕਰਾਂ ਨੂੰ ਮਾਨ ਸਨਮਾਨ ਦੇਣਾ ਚਾਹੀਦਾ, ਤੇ ਫਿਰ ਗੁਰਮੇਲ ਘਰਾਚੋ ਵਾਲਾ ਮਾਨ ਸਨਮਾਨ ਕਿੱਥੇ ਗਿਆ? ਜਸਵੀਰ ਕੁਦਨੀ, ਮੈਂ ਨਿੱਜੀ ਤੌਰ ਤੇ ਦੇਖਿਆ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਲਈ ਕੰਮ ਕੀਤਾ, ਲਗਾਤਾਰ ਵਿਚਰੇ, ਪਰ ਟਿਕਟ ਆ ਜਿਹੜੀ ਉਹ ਬਰਿੰਦਰ ਗੋਇਲ, ਵਕੀਲ ਬਰਿੰਦਰ ਗੋਇਲ ਨੂੰ ਇੱਕ ਦਿਨ ਪਹਿਲਾਂ ਜਿਹੜਾ ਸ਼ਾਮਲ ਕਰਾ ਕੇ ਦੂਜੇ ਦਿਨ ਲਿਸਟ 'ਚ ਨਾਂ ਆ ਗਿਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਰਕਾਰ ਸੀ ਤੁਹਾਡੀ ਤੇ ਤੁਸੀਂ ਚੇਅਰ ਚੂਰਮੈਨੀਆਂ ਦੇ ਕੇ ਕੰਮ ਸੈੱਟ ਕਰ ਲਿਆ, ਨਹੀਂ ਤਾਂ ਜਿਵੇਂ ਗੋਲਡੀ ਤੁਹਾਡੇ ਨਾਲ ਬੈਠਾ, ਸ਼ਾਇਦ ਕੁਦਨੀ ਜਾਂ ਗੁਰਮੇਲ ਘਰਾਚੋ ਵੀ ਕਿਸੇ ਦੇ ਨਾਲ ਬੈਠੇ ਨਜ਼ਰ ਆਉਂਦੇ। ਚਲੋ ਸਮਾਂ, ਪਰ ਬੀਬੀ ਭੱਠਲ ਦਾ ਇਹ ਘੇਰਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੋਂ ਜਵਾਬ ਮੰਗਦਾ ਹੈ ਕਿ ਆਖਿਰਕਾਰ ਇਹਨਾਂ ਸਵਾਲਾਂ ਦੇ ਜਵਾਬ ਕੌਣ ਦੇਗਾ, ਕਿਉਂਕਿ ਮੁੱਖ ਮੰਤਰੀ ਲਗਾਤਾਰ ਵਨ ਵੇ ਕਮਿਊਨੀਕੇਸ਼ਨ ਕਰਦੇ ਆ, ਜਿਸ ਕਰਕੇ ਉਹਨਾਂ ਦੇ ਜਵਾਬ ਜਿਹੜੇ ਆ ਉਹ ਸਾਡੇ ਤੱਕ ਨਹੀਂ ਪਹੁੰਚਦੇ। ਸੋ ਉਮੀਦ ਕਰਾਂਗੇ ਕਿ ਮੁੱਖ ਮੰਤਰੀ ਇਹ ਅਜਿਹੇ ਸਵਾਲਾਂ ਦੇ ਜਵਾਬ ਜ਼ਰੂਰ ਦੇਣਗੇ।